Sarbjit sangrurvi ਦੀ ਰਚਨਾ। ਬੈਠੋ ਕਦੇ ਨਾ ਕਿਸੇ ਦੀ ਆਸ ਉੱਤੇ, ਹੱਥਾਂ ਉੱਤੇ ਹੱਥ ਧਰ ਕੇ। ਬੈਠੋ ਕਦੇ ਨਾ ਕਿਸੇ ਦੀ ਆਸ ਉੱਤੇ, ਹੱਥਾਂ ਉੱਤੇ ਹੱਥ ਧਰ ਕੇ। ਆਲਸੀਆਂ ਨੂੰ ਨਹੀਂ ਮਿਲਦਾ ਸਵਰਗ ਕਦੇ, ਮਿਲਦਾ ਮਿਹਨਤ ਕਰਕੇ ਮਰ ਕੇ, ਮਿਲਦਾ ਮਿਹਨਤ ਕਰਕੇ ਮਰ ਕੇ। ਬੈਠੋ ਕਦੇ ਨਾ ਕਿਸੇ ਦੀ ਆਸ ਉੱਤੇ, ਹੱਥਾਂ ਉੱਤੇ ਹੱਥ ਧਰ ਕੇ। ਆਲਸੀਆਂ ਨੂੰ ਨਹੀਂ ਸਵਰਗ ਮਿਲਦਾ, ਮਿਲਦਾ ਮਿਹਨਤ ਕਰਕੇ।